ਹੁਣੇ-ਹੁਣੇ ਕਨੇਡਾ ਤੋਂ ਇੱਕ ਆਡੀਓ ਵਾਇਰਲ ਹੋਈ ਆ ਤੇ ਮੇਰੇ ਤੱਕ ਪਹੁੰਚੀ ਹੈ ਤੇ ਜਿਹੜਾ ਹੈਗਾ ਮੈਂ ਆਪਣੇ ਇਸ ਚੈਨਲ ਤੇ ਉਹ ਆਡੀਓ ਪਾ ਰਿਹਾ ਤੇ ਜਰੂਰ ਸੁਣਿਓ ਜੇ। ਅਹਿਮ ਆਡੀਓ ਆ ਇੱਕ ਸਟੂਡੈਂਟ ਦੀ ਜੋ ਸਿਰਫ 13 ਦਿਨ ਪਹਿਲਾਂ ਕਨੇਡਾ ਗਿਆ।
ਹੁਣ ਦੱਸ ਦੇ ਕੀ ਫੀਲ ਕਰ, ਕਿੰਨੇ ਦਿਨ ਹੋ ਗਏ ਤੈਨੂੰ ਕੈਨੇਡਾ ਆਏ ਨੂੰ?
ਮੈਨੂੰ ਬਾਈ 13 ਦਿਨ ਹੋ ਗਏ ਕਨੇਡਾ ਆਏ ਨੂੰ। ਤੇ 13 ਦਿਨਾਂ 'ਚ ਮੈਂ 13 ਰੋਟੀਆਂ ਨਹੀਂ ਖਾਧੀਆਂ ਤੇ ਇੰਡੀਆ ਮੈਂ ਇੱਕ ਦਿਨ 'ਚ 16 ਖਾਂਦਾ ਹੁੰਦਾ।
ਇੱਕ ਦਿਨ ਚ ਤੋਂ ਇੱਥੇ 13 ਦਿਨਾਂ ਚ 13
ਇੱਥੇ 13 ਦਿਨਾਂ 'ਚ 13 ਨਹੀਂ ਖਾਧੀਆਂ ਨਹੀਂ।
ਖਾਧੀਆਂ ਨਹੀਂ ਹਲੇ।
ਨਹੀਂ ਖਾਧੀਆਂ।
ਅੱਛਾ, ਤੇ ਕੰਮ ਕੁੰਮ ਦਾ ਹੋਰ ਕਿਵੇਂ?
ਕੰਮ ਯਾਰ ਕੀ ਕੰਮ, ਕਿਹੜਾ ਕੰਮ?
ਹਾਂ।
ਕੰਮ ਕੁੰਮ ਇੱਥੇ ਕੁਛ ਨਹੀਂ ਹੈਗਾ ਬਾਈ। ਇੰਡੀਆ 'ਚ ਚੰਗੇ ਸੀ, ਪਸ਼ੂ ਪਸ਼ੂ ਖੋਲ ਲੈਂਦੇ ਸੀ, ਆਪਦਾ ਦਾਣਾ ਪੱਠਾ ਲੈ ਆਉਂਦੇ ਸੀ, ਥੱਕ ਕੇ ਸੌਂ ਜਾਂਦੇ ਸੀ।
ਹੂੰ।
ਨਾ ਤਾਂ ਇੱਥੇ ਕੰਮ ਹੈ, ਨਾ ਇੱਥੇ ਨੀਂਦ ਆਉਂਦੀ ਹੈ ਤੇ ਨਾ ਇੱਥੇ ਪੈਸਾ ਹੈ।
ਹੂੰ। ਹੂੰ। ਹੂੰ।
ਬਸ ਭੁੱਖੇ ਮਰੀ ਜਾਂਦੇ ਨੇ ਤੇ ਬਸ ਆ ਬੈਠੇ ਆ।
ਤੇ ਹੋਰ ਕੋਈ ਕੀ ਕਹਿਣਾ ਚਾਹੁੰਦਾ ਜਿਹੜੇ ਆਉਣਾ ਚਾਹੁੰਦੇ ਨੇ ਹੋਰ ਇੱਥੇ?
ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਚੰਗੇ ਸੁੰਡੇ ਤੇ 2-3 ਕਿੱਲੇ ਤੁਸੀਂ ਵੇਚੇ ਹੋਏ ਆ, 20, 22, 23, 25 ਲੱਖ ਦਾ ਲੱਗ ਹੀ ਜਾਂਦਾ ਹੈ, ਮਗਰ 5 ਲੱਖ ਬਚ ਜਾਂਦਾ, 5-7 ਲੱਖ ਫੀਸ ਫੂਸ ਵਾ ਮਗਰ ਪਈ ਆ ਜਮਾ, ਫਿਰ ਤਾਂ ਬਈ ਆ ਜਾਓ।
ਹਾਂ। ਹੂੰ। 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 ਹੂੰ।
ਜਾਂ ਜੇ ਕੋਈ ਨੇੜੇ ਖੂਹ ਖਾ ਹੈਗਾ।
ਜੇ ਨੇੜੇ ਕੋਈ ਖੂਹ ਹੈਗਾ ਜਾਂ ਮੈਂ ਆਪਣੇ ਲੇਕ ਸ਼ੋਰ ਦੇ ਜਿੱਥੇ ਮੈਂ ਹੁਣ ਜਾ ਰਿਹਾ 2 ਕੁ ਦਿਨਾਂ ਤੱਕ, ਫਿਰ ਤਾਂ ਇੱਥੇ ਆਓ, ਤੇ ਨਹੀਂ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ। ਨਾ ਤਾਂ ਇੱਥੇ ਬਈ ਗੱਡੀ ਵਾਲੇ ਨੇ ਮਾਰਨਾ, 40 ਤੋਂ ਵੱਧ ਗੱਡੀ ਨਹੀਂ ਚਲਾ ਸਕਦੇ, ਉਹ ਵੀ ਲੱਤ ਬਾਂਹ ਤੋੜ ਦੂ ਫੇਰ ਪੈਸੇ ਲੱਗਣਗੇ।
ਹੂੰ। ਹੂੰ।
ਤੇ ਨਾ ਇੱਥੇ ਜ਼ਹਿਰ ਜੂਰ ਮਿਲਦੀ, ਉਹ ਵੀ ਪੈਸੇ ਨਹੀਂ ਮਿਲੂ, ਪੈਸੇ ਹੈ ਨਹੀਂ ਇੱਥੇ ਬਈ, ਪੈਸੇ ਪੂਸੇ ਹੈ ਨਹੀਂ, ਕੰਮ ਹੈ ਨਹੀਂ
ਉਹ ਗੱਲ
ਹੂੰ।
ਇੱਥੇ, ਨਾ ਤਾਂ ਬੰਦਾ ਜਿਉ ਸਕਦਾ ਨਾ ਮਰ ਸਕਦਾ, ਤੇ ਆਦਾ ਇੰਡੀਆ ਹੀ ਰਹੋ, ਵਧੀਆ ਰਹੋਗੇ ਜਿਉ।
ਸੱਚੀ ਹੋ ਗਈ ਜ਼ਹਿਰ ਖਾਨ ਨੂੰ। ਨਹੀਂ, ਉਹ ਗੱਲ ਸੱਚੀ ਹੋ ਗਈ ਜ਼ਹਿਰ।
ਕੀ ਗੱਲ ਕਹਿੰਦਾ ਸੀਗਾ?
ਜਦੋਂ ਮੈਂ ਪੰਜਾਬ ਤੋਂ ਆਏਗਾ, ਆਉਣ ਵੇਲੇ ਭਰਾ ਮੈਂ ਟਾਹਲੀ ਜਿਹੀ ਲਾ ਕੇ ਆਈ ਸੀ ਏਡੀ ਕੁ, ਖਾਲ ਖਾਲ ਤੇ ਲਾਤੀ।
ਹਾਂ। ਹਾਂ।
ਮੈਂ ਜਦੋਂ ਮੈਂ ਮੁੜੂੰਗਾ, ਮੈਂ ਫੀਲਿੰਗ ਲੈ ਰਿਹਾ ਸੀ ਅੰਦਰੋਂ ਅੰਦਰ ਨਾ ਵੀ ਹਨਾ ਵੀ ਆਉਂਗਾ ਵੀ ਐਡੀ ਹੋ ਜੂਗੀ, ਫਿਰ ਮੈਂ ਆ ਕੇ ਬੈਠੂੰਗਾ ਸ਼ਾਮੇ, ਮੇਰੇ ਕੋਲ ਰੁਪਈਏ ਹੋਣਗੇ, ਮੈਨੂੰ ਲੱਗਦਾ ਮੈਂ ਗੋਡੇ ਜਿੱਡੀ ਨਹੀਂ ਹੋਣ ਦੇਣੀ, ਪਹਿਲੇ ਹੀ ਮੁੜ ਜੂ।
ਹੁਣ ਦੱਸ ਦੇ ਮੈਂ ਕੀ ਫੀਲ ਕਰ, ਕਿੰਨੇ ਦਿਨ ਹੋ ਗਏ ਤੈਨੂੰ ਕੈਨੇਡਾ ਆਏ ਨੂੰ?
ਮੈਨੂੰ ਬਾਈ 13 ਦਿਨ ਹੋ ਗਏ ਕਨੇਡਾ ਆਏ ਨੂੰ।
ਹੂੰ।
ਤੇ 13 ਦਿਨਾਂ 'ਚ ਮੈਂ 13 ਰੋਟੀਆਂ ਨਹੀਂ ਖਾਧੀਆਂ ਤੇ ਇੰਡੀਆ ਮੈਂ ਇੱਕ ਦਿਨ 'ਚ 16 ਖਾਂਦਾ ਹੁੰਦਾ।
ਇੱਕ ਦਿਨ ਚ ਤੋਂ ਇੱਥੇ 13 ਦਿਨਾਂ ਚ 13
ਇੱਥੇ 13 ਦਿਨਾਂ 'ਚ 13 ਨਹੀਂ ਖਾਧੀਆਂ ਨਹੀਂ।
ਖਾਧੀਆਂ ਨਹੀਂ ਹਲੇ।
ਨਹੀਂ ਖਾਧੀਆਂ।
ਅੱਛਾ, ਤੇ ਕੰਮ ਕੁੰਮ ਦਾ ਹੋਰ ਕਿਵੇਂ?
ਕੰਮ ਯਾਰ ਕੀ ਕੰਮ, ਕਿਹੜਾ ਕੰਮ?
ਹਾਂ।
ਕੰਮ ਕੁੰਮ ਇੱਥੇ ਕੁਛ ਨਹੀਂ ਹੈਗਾ ਬਾਈ।
ਹੂੰ।
ਇੰਡੀਆ 'ਚ ਚੰਗੇ ਸੀ, ਪਸ਼ੂ ਪਸ਼ੂ ਖੋਲ ਲੈਂਦੇ ਸੀ, ਆਪਦਾ ਦਾਣਾ ਪੱਠਾ ਲੈ ਆਉਂਦੇ ਸੀ, ਥੱਕ ਕੇ ਸੌਂ ਜਾਂਦੇ ਸੀ।
ਹੂੰ।
ਨਾ ਤਾਂ ਇੱਥੇ ਕੰਮ ਹੈ, ਨਾ ਇੱਥੇ ਨੀਂਦ ਆਉਂਦੀ ਹੈ ਤੇ ਨਾ ਇੱਥੇ ਪੈਸਾ ਹੈ।
ਹੂੰ। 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 ਹੂੰ।
ਬਸ ਭੁੱਖੇ ਮਰੀ ਜਾਂਦੇ ਨੇ ਤੇ ਬਸ ਆ ਬੈਠੇ ਆ।
ਤੇ ਹੋਰ ਕੋਈ ਕੀ ਕਹਿਣਾ ਚਾਹੁੰਦਾ ਜਿਹੜੇ ਆਉਣਾ ਚਾਹੁੰਦੇ ਨੇ ਹੋਰ ਇੱਥੇ?
ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਚੰਗੇ ਸੁੰਡੇ ਤੇ 2-3 ਕਿੱਲੇ ਤੁਸੀਂ ਵੇਚੇ ਹੋਏ ਆ, 20, 22, 23, 25 ਲੱਖ ਦਾ ਲੱਗ ਹੀ ਜਾਂਦਾ ਹੈ, ਮਗਰ 5 ਲੱਖ ਬਚ ਜਾਂਦਾ, 5-7 ਲੱਖ ਫੀਸ ਫੂਸ ਵਾ ਮਗਰ ਪਈ ਆ ਜਮਾ, ਫਿਰ ਤਾਂ ਬਈ ਆ ਜਾਓ।
ਹਾਂ। ਹੂੰ। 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 ਹੂੰ।
ਜਾਂ ਜੇ ਕੋਈ ਨੇੜੇ ਖੂਹ ਖਾ ਹੈਗਾ।
ਜੇ ਨੇੜੇ ਕੋਈ ਖੂਹ ਹੈਗਾ ਜਾਂ ਮੈਂ ਆਪਣੇ ਲੇਕ ਸ਼ੋਰ ਦੇ ਜਿੱਥੇ ਮੈਂ ਹੁਣ ਜਾ ਰਿਹਾ 2 ਕੁ ਦਿਨਾਂ ਤੱਕ, ਫਿਰ ਤਾਂ ਇੱਥੇ ਆਓ, ਤੇ ਨਹੀਂ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ। ਨਾ ਤਾਂ ਇੱਥੇ ਬਈ ਗੱਡੀ ਵਾਲੇ ਨੇ ਮਾਰਨਾ, 40 ਤੋਂ ਵੱਧ ਗੱਡੀ ਨਹੀਂ ਚਲਾ ਸਕਦੇ, ਉਹ ਵੀ ਲੱਤ ਬਾਂਹ ਤੋੜ ਦੂ ਫੇਰ ਪੈਸੇ ਲੱਗਣਗੇ।
ਹੂੰ। ਹੂੰ।
ਤੇ ਨਾ ਇੱਥੇ ਜ਼ਹਿਰ ਜੂਰ ਮਿਲਦੀ, ਉਹ ਵੀ ਪੈਸਿਆਂ ਦੀ ਮਿਲੂ, ਪੈਸੇ ਹੈ ਨਹੀਂ ਇੱਥੇ ਬਈ, ਪੈਸੇ ਪੂਸੇ ਹੈ ਨਹੀਂ, ਕੰਮ ਹੈ ਨਹੀਂ
ਉਹ ਗੱਲ
ਹੂੰ।
ਇੱਥੇ, ਨਾ ਤਾਂ ਬੰਦਾ ਜਿਉ ਸਕਦਾ ਨਾ ਮਰ ਸਕਦਾ, ਤੇ ਆਦਾ ਇੰਡੀਆ ਹੀ ਰਹੋ, ਵਧੀਆ ਰਹੋਗੇ ਜਿਉਂਦੇ।
ਸੱਚੀ ਹੋ ਗਈ ਜ਼ਹਿਰ ਖਾਣ ਨੂੰ। ਨਹੀਂ, ਉਹ ਗੱਲ ਸੱਚੀ ਹੋ ਗਈ ਜ਼ਹਿਰ।
ਕੀ ਗੱਲ ਕਹਿੰਦਾ ਸੀਗਾ?
ਜਦੋਂ ਮੈਂ ਪੰਜਾਬ ਤੋਂ ਆਏਗਾ, ਆਉਣ ਵੇਲੇ ਭਰਾ ਮੈਂ ਟਾਹਲੀ ਜਿਹੀ ਲਾ ਕੇ ਆਈ ਸੀ ਏਡੀ ਕੁ, ਖਾਲ ਖਾਲ ਤੇ ਲਾਤੀ।
ਹਾਂ। ਹਾਂ।
ਮੈਂ ਜਦੋਂ ਮੈਂ ਮੁੜੂੰਗਾ, ਮੈਂ ਫੀਲਿੰਗ ਲੈ ਰਿਹਾ ਸੀ ਅੰਦਰੋਂ ਅੰਦਰ ਨਾ ਵੀ ਹਨਾ ਵੀ ਆਉਂਗਾ ਵੀ ਐਡੀ ਹੋ ਜੂਗੀ, ਫਿਰ ਮੈਂ ਆ ਕੇ ਬੈਠੂੰਗਾ ਸ਼ਾਮੇ, ਮੇਰੇ ਕੋਲ ਰੁਪਈਏ ਹੋਣਗੇ, ਮੈਨੂੰ ਲੱਗਦਾ ਮੈਂ ਗੋਡੇ ਜਿੱਡੀ ਨਹੀਂ ਹੋਣ ਦੇਣੀ, ਪਹਿਲੇ ਹੀ ਮੁੜ ਜੂ।